ਫਰੀਦਕੋਟ ਜ਼ਿਲ੍ਹੇ ਦੇ ਪਿੰਡ ਕੋਟੇ ਚਹਿਲ ਤੋਂ ਅਗਨੀਵੀਰ ਆਕਾਸ਼ਦੀਪ ਸਿੰਘ, ਜੋ ਕਿ ਮਹਿਜ਼ ਬਾਈ ਸਾਲਾਂ ਦਾ ਸੀ, ਦੀ ਜੰਮੂ ਕਸ਼ਮੀਰ ਵਿੱਚ ਡਿਊਟੀ ਦੌਰਾਨ ਪਿਛਲੇ ਦਿਨੀਂ ਮੌਤ ਹੋ ਗਈ। ਅਗਨੀਵੀਰ ਆਕਾਸ਼ਦੀਪ ਸਿੰਘ ਦੇ ਭੋਗ ਦੀ ਅੰਤਿਮ ਅਰਦਾਸ ਵਿੱਚ ਵੱਖ-ਵੱਖ ਪਾਰਟੀਆਂ ਦੀ ਲੀਡਰਸ਼ਿਪ, ਕਿਸਾਨ ਜਥੇਬੰਦੀਆਂ ਅਤੇ ਸਾਬਕਾ ਆਰਮੀ ਮੁਲਾਜ਼ਮ ਪਹੁੰਚੇ ਅਤੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ।
ਦੁੱਖ ਹੈ ਤੇ ਅਫਸੋਸ ਦੀ ਗੱਲ ਹੈ। ਇਸ ਤੋਂ ਵੱਡਾ ਦੁੱਖ ਨਹੀਂ ਕੋਈ ਹੋ ਸਕਦਾ। ਤੇ ਸਭ ਤੋਂ ਵੱਡਾ ਦੁੱਖ ਇਹ ਹੈ ਕਿ ਉਹ ਬੱਚਾ ਤਾਂ ਦੇਸ਼ ਵਾਸਤੇ ਸ਼ਹੀਦ ਹੋ ਗਿਆ, ਤੇ ਦੋਨਾਂ ਸਰਕਾਰਾਂ ਦੀ ਜਿਹੜੀ ਬੇਰੁਖੀ ਹੈ, ਦਿੱਲੀ ਵਾਲੀ ਦੀ ਵੀ ਤੇ ਪੰਜਾਬ ਵਾਲੀ ਦੀ, ਇਹ ਤਾਂ ਬਹੁਤ ਅਫਸੋਸ ਆਉਂਦਾ ਹੈ। ਇਹ ਤਾਂ ਇੱਕ ਕਿਸਮ ਦਾ ਮੈਂ ਸਮਝਦਾ ਕਿ ਸ਼ਹੀਦ ਪਰਿਵਾਰਾਂ ਵਾਸਤੇ ਇਹ ਕਿਸਮ ਦਾ ਮੈਂ ਸਮਝਦਾ ਬਹੁਤ ਵੱਡਾ ਇਹ ਸਰਕਾਰਾਂ ਦਾ ਜਿਹੜਾ ਰੁਖ ਹੈ, ਇਹ ਦੁੱਖ ਦੀ ਗੱਲ ਹੈ ਉਹਨਾਂ ਨੂੰ।
ਢਿੱਲੋਂ ਸਾਹਿਬ, ਅੱਜ ਅੰਤਿਮ ਅਰਦਾਸ ਹੋ ਗਈ ਤੇ ਅੱਜ ਤੱਕ ਵੀ ਕੋਈ ਸਰਕਾਰ ਵੱਲੋਂ ਕੋਈ ਚਿੱਠੀ ਪੱਤਰ ਜਾਂ ਕੋਈ ਨੁਮਾਇੰਦਾ ਇਹਨਾਂ ਦੇ ਹੱਕ ਦੇ ਵਿੱਚ ਨਹੀਂ ਹੋਇਆ।
ਦੇਖੋ, ਜਿਹੜੀ ਦਿੱਲੀ ਵਾਲੀ ਸਰਕਾਰ ਹੈ, ਉਹਨਾਂ ਨੇ ਤਾਂ ਜਿਹੜਾ ਰੁਖ ਅਖਤਿਆਰ ਕੀਤਾ ਕੀਤਾ, ਜਿਹੜੀ ਪੰਜਾਬ ਵਾਲੀ ਸਰਕਾਰ ਹੈ, ਇਹ ਏਡੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੀ ਸੀ, ਏਡੇ ਵੱਡੇ ਵੱਡੇ ਵਾਅਦੇ ਕਰਦੀ ਸੀ, ਤੇ ਅੱਜ ਇਹਨਾਂ ਦੇ ਹਾਲਾਤ ਦੇਖ ਲਓ। ਜਿਹੜੇ ਬੰਦੇ ਕੋਈ ਸ਼ਰਾਬ ਨਾਲ, ਹਾਲਾਂਕਿ ਉਹ ਵੀ ਗਲਤ ਗੱਲ ਹੈ, ਇਹਨਾਂ ਦੀ ਅਣਗਹਿਲੀ ਕਰਕੇ ਮਰੇ ਹੈ, ਉਹਨਾਂ ਨੂੰ ਕੰਪਨਸੇਸ਼ਨ, ਉਹਨਾਂ ਨੂੰ ਨੌਕਰੀਆਂ, ਤੇ ਜਿਹੜਾ ਦੇਸ਼ ਵਾਸਤੇ ਸ਼ਹੀਦ ਹੋ ਗਿਆ ਉਹਦੇ ਵਾਸਤੇ ਕੁਝ ਵੀ ਨਹੀਂ। ਮੈਂ ਸਮਝਦਾ ਕਿ ਮੇਰੇ ਕੋਲ ਸ਼ਬਦ ਨਹੀਂ ਜਿਨ੍ਹਾਂ ਨਾਲ ਮੈਂ ਨਿਖੇਧੀ ਕਰ ਸਕਾਂ। ਮੈਨੂੰ ਤਾਂ ਦਿਲੋਂ ਅਫਸੋਸ ਆ ਰਿਹਾ ਦੋਨਾਂ ਸਰਕਾਰਾਂ ਦੀ ਬੇਰੁਖੀ ਦੇਖ ਕੇ। ਤੇ ਅੱਜ ਤਾਂ ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਪਰਮਾਤਮਾ ਇਸ ਨੌਜਵਾਨ ਬੱਚੇ ਨੂੰ ਆਪਣੇ ਚਰਨਾਂ 'ਚ ਨਿਵਾਸ ਸਥਾਨ ਬਖਸ਼ੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਤੇ ਪਰਮਾਤਮਾ ਕਰੇ ਸਾਡਾ ਸਮਾਂ ਆਉਂਦਾ ਹੈ ਤੇ ਉਦੋਂ ਇਸ ਬੱਚੇ ਨੂੰ, ਇਸ ਪਰਿਵਾਰ ਨੂੰ ਜ਼ਰੂਰ ਜੋ ਇਹਦਾ ਬਣਦਾ ਰੁਤਬਾ ਦਿਵਾਵਾਂਗੇ।
ਤੇ ਹੁਣ ਅਹ, ਢਿੱਲੋਂ ਸਾਹਿਬ, ਜਿਵੇਂ ਹੁਣ ਕਹਿ ਰਹੇ ਆ ਵੀ ਅਗਨੀਵੀਰ ਵਾਸਤੇ ਕੋਈ ਅਸੀਂ ਦਰਜਾ ਨਹੀਂ ਦੇ ਸਕਦੇ ਕੋਈ ਕਾਨੂੰਨੀ ਤੌਰ ਤੇ, ਪਰ ਫਿਰ ਉਹ ਲਗਾਤਾਰ ਅਗਨੀਵੀਰ ਦੀ ਭਰਤੀ ਹਜੇ ਵੀ ਜਾਰੀ ਹੈ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਜੋ ਦਿੱਲੀ ਦੀ ਸਰਕਾਰ ਦਾ ਹਾਲ ਆ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਉਹਨਾਂ ਨੇ ਸਭ ਤੋਂ ਮਾੜੀ ਇਹ ਪਾਲਿਸੀ ਬਣਾਈ ਹੈ ਤੇ ਪੰਜਾਬ ਵਾਸਤੇ ਸਭ ਤੋਂ ਹੀ ਖਤਰਨਾਕ ਹੈ ਜਿਹੜੀ ਇਹ ਪਾਲਿਸੀ ਹੈ ਆਪਣੇ ਬੱਚਿਆਂ ਦੀਆਂ, ਕਿਉਂਕਿ ਆਪਣੇ ਬੱਚੇ ਫੌਜ 'ਚ ਬਹੁਤ ਜਾਂਦੇ ਹੈ। ਇੱਕ ਤਾਂ ਉਹਨਾਂ ਨੇ ਵੈਸੇ ਹੀ ਆਪਣੀ ਗਿਣਤੀ ਘਟਾਤੀ, ਠੀਕ ਹੈ, ਇੱਕ ਵੈਸੇ ਵੀ ਕਿਉਂਕਿ ਆਪਾਂ ਬਾਰਡਰ ਸਟੇਟ ਹੈ, ਨੁਕਸਾਨ ਆਪਣਾ ਹੀ ਹੁੰਦਾ, ਆਪਣੇ ਬੱਚਿਆਂ ਦਾ ਹੁੰਦਾ। ਸੋ ਆਪਣੇ ਵਾਸਤੇ ਇਹ ਬਹੁਤ ਘਾਤਕ ਸਕੀਮ ਹੈ ਦਿੱਲੀ ਸਰਕਾਰ ਦੀ। ਤੇ ਸੀਐਮ ਬਾਰੇ ਵੀ ਤੁਸੀਂ ਸਮਝਦੇ ਹੋ ਕਿੱਡੀਆਂ ਕਿੱਡੀਆਂ ਗੱਲਾਂ ਕਰਦਾ ਸੀ। ਉਹ ਕਹਿੰਦਾ ਸੀ ਕਿ ਉਹ ਨਾ ਕਰਨ, ਮੈਂ ਕਰੂੰਗਾ, ਤੇ ਅੱਜ ਉਹ ਵੀ ਲੁਕਿਆ ਬੈਠਾ ਹੈ। ਸੋ ਬੜੀ ਅਫਸੋਸ ਦੀ ਗੱਲ ਹੈ, ਬਹੁਤ ਦੁੱਖ ਹੈ।
ਜਿਵੇਂ ਹੁਣ ਤੁਹਾਡੇ ਪ੍ਰਧਾਨ ਸਾਹਿਬ ਨੇ ਕਿਹਾ ਵੀ ਰਾ- ਰਾ- ਰਾਜਨਾਥ ਨੂੰ ਮਿਲਾਂਗੇ, ਪਰਿਵਾਰ ਨੂੰ ਮਿਲਾਵਾਂਗੇ, ਯਾਨੀ ਕਿ ਕਾਂਗਰਸ ਪਾਰਟੀ ਪੂਰਾ ਜ਼ੋਰ ਲਾਊਗੀ ਪਰਿਵਾਰ ਦੇ ਨਾਲ ਕਰਨ।
ਦੇਖੋ, ਸ- ਕਾਂਗਰਸ ਪਾਰਟੀ ਕੋਈ ਇਹ ਨਹੀਂ ਕਿ ਅੱਜ ਗੱਲ ਕਰ ਰਹੀ ਹੈ। ਪਾਰਲੀਮੈਂਟ ਇਲੈਕਸ਼ਨਾਂ ਵਿੱਚ ਵੀ ਸਾਡੀ ਪਾਲਿਸੀ ਸੀ ਕਿ ਇਹ ਬੰਦ ਕਰਕੇ ਅਸੀਂ ਰੈਗੂਲਰ ਬੱਚਿਆਂ ਦੀ ਭਰਤੀ ਸ਼ੁਰੂ ਕਰਨੀ ਹੈ ਤੇ ਇਹਨਾਂ ਬੱਚਿਆਂ ਨੂੰ ਜੋ ਇਹਨਾਂ ਦਾ ਬਣਦਾ ਮਾਣ ਸਨਮਾਨ ਹੈ, ਸਭ ਕੁਝ ਉਹ ਦਵਾਵਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।